ਓ ਸਰ ਰੋਟੀ ਨੂੰ ਚੋਚੀ ਥੋੜੀ ਕਹਿੰਦੇ ਆਪਾਂ ਮਤਲਬ ਸੂਰਜ ਨੂੰ ਦੀਵਾ ਬਖਾਉਣ ਵਾਲੀ ਗੱਲ ਹੈ ਨਾ ਤੁਹਾਨੂੰ ਦੱਸਾਂ ਰੋ ਕਿੰਨੇ ਵੜਣਾ ਇਹ ਵੜ ਦੇਣਗੇ ਇਹ ਬਈ ਨਾ ਸਰ ਨਾ ਗੋਗਲੂਆਂ ਤੋਂ ਮਿੱਟੀ ਛਾੜੋ ਮੇਰੀ ਜ਼ਿੰਦਗੀ ਦਾ ਬੜਾ ਤਜਰਬਾ ਹੈ ਮੈਂ ਬੜੇ ਲੰਮੇ ਸਮੇਂ ਬਾਅਦ ਕਿਤੇ ਧਰਨੇ ਤੇ ਬੈਠਾ ਜੇ ਰਿਕਰ ਪੇਸ਼ੈਂਟ ਲੈ ਕੇ ਕਿਉਂ ਨਹੀਂ ਭੇਜਣ ਦੇਈ ਬਈ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਬਣਾਇਆ ਲਓ ਐਡੇ ਗੁੰਡਾ ਕਰਦੀ ਆ ਸ਼ਹਿਰ ਦੇ ਵਿੱਚ ਮੰਦਰ ਦਾ ਰਸਤਾ ਆ ਯਾਰ ਮੈਂ ਸੜਕ ਤੇ ਵੈਸੇ ਤੇ ਚਲੋ ਬੈਠਾ ਨਹੀਂ ਮੇਰਾ ਕੰਮ ਨਹੀਂ ਹੈਗਾ ਕਿ ਲੋਕਾਂ ਦਾ ਰਾਹ ਰੋਕਿਆ ਜਾਵੇ ਮੈਂ ਇਹਨਾਂ ਚੀਜ਼ਾਂ ਦੇ ਅਕਸਰ ਹੀ ਵਿਰੋਧ ਰਹਿਣਾ ਵਾਂ ਬਿਲਕੁਲ ਅਸੀਂ ਸਾਈਡ ਤੇ ਬੈਠੇ ਆ ਟ੍ਰੈਫਿਕ ਚੱਲ ਰਹੀ ਆ ਪਰ ਦੁੱਖ ਤੇ ਬਦਕਿਸਮਤੀ ਆ ਕਿ ਬਹਿਣਾ ਕੋ ਪਿਆ ਇਹ ਐਨ ਜੀਓ ਚਲਾਉਂਦੇ ਨੇ ਇਹ ਇਲਾਕੇ ਦੇ ਕਾਉਂਸਲਰ ਨੇ ਇਹ ਐਨ ਜੀਓ ਚਲਾਉਂਦਾ ਸੋਸ਼ਲ ਵਰਕ ਕਰਦਾ ਆ ਅੱਜ ਇੱਧਰ ਬੋਰਡ ਤੇ ਨਿਗਾਹ ਮਾਰੋ ਕੀ ਲਿਖਿਆ ਇੱਕ ਰੁੱਖ 100 ਸੁੱਖ ਇੱਕ ਰੁੱਖ 100 ਸੁੱਖ ਤੇ ਤੁਸੀਂ 25 ਸਾਲ ਪੁਰਾਣਾ ਰੁੱਖ ਆਪਣੇ ਕਿਸੇ ਨਿੱਜੀ ਮਫਾਦ ਲਈ ਵੜਦੇ ਹੋ ਤੇ ਲੱਖ ਲਾਣਤ ਹੈ ਯਾਰ ਇੱਕ ਪਾਸੇ ਤੇ ਮਤਲਬ ਆਪਾਂ ਚਲਾਉਨੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਮੈਂ ਨਹੀਂ ਕਹਿੰਦਾ ਕੋ ਤੁਹਾਡਾ ਠੇਕਾ ਲੀਗਲ ਹੋਊਗਾ ਇਲੀਗਲ ਹੋਊਗਾ ਮੈਂ ਉਹ ਚੀਜ਼ ਬਾਤ ਦੀ ਹੈ ਪਰ ਆਪਾਂ ਸਿਰਫ ਸ਼ਰਾਬ ਵੇਚਣ ਦੇ ਚੱਕਰ 'ਚ 25 25 ਇਹਨੂੰ ਛਾਂਗਦੇ ਹੋ ਯਾਰ ਤੁਹਾਡੀ ਸੇਲ 'ਚ ਕੋਈ ਦਿੱਕਤ ਆਉਂਦੀ ਹੈ ਉਤੋਂ ਇਹਨੂੰ ਛਾਂਗਦੇ ਹੋ ਇਹਦੀਆਂ ਟਾਹਣੀਆਂ ਥੋੜੀਆਂ ਬਹੁਤੀਆਂ ਪੱਤੇ ਝਾੜਦੇ ਹੋ ਵੜਦੇ ਹੋ ਪਰ ਇਸ ਤਰੀਕੇ ਥੋੜ ਇਸ ਤੋਂ ਵੱਡਾ ਦੁੱਖ ਕੀ ਹੈ ਆ ਸਾਹਮਣੇ ਤੁਹਾਡੇ ਕਮਿਸ਼ਨਰ ਪੁਲਿਸ ਸਾਹਮਣੇ ਡਿਪਟੀ ਕਮਿਸ਼ਨਰ ਦਾ ਆਫਿਸ ਹੈ 50 ਮੀਟਰ ਦੇ ਉੱਤੇ ਔਰ ਤੁਹਾਡੇ ਲਾਜੇ ਹੋਣੀਆਂ ਕਾਰਵਾਈਆਂ ਤੇ ਰਜੇ ਘਰਾਉਣੇ ਕੰਮ ਹੁੰਦੇ ਨੇ ਜਿਹੜੇ ਲੋਕ ਵਾਤਾਵਰਣ ਪ੍ਰੇਮੀ ਨੇ ਜਿਹੜੇ ਲੋਕ ਬੂਟੇ ਲਾਉਂਦੇ ਨੇ ਯਾਰਾਂ ਬੂਟੇ ਮੇਰੇ ਖਾਲੋਂ ਲਾ ਚੁੱਕਾ ਉਗੀਆਂ ਬੇਟੀਆਂ ਤੱਕ ਛੋਟੀਆਂ-ਛੋਟੀਆਂ ਜਾਂਦੀਆਂ ਨੇ ਉਹਨੇ ਆਪ ਦੀ ਫੇਸਬੁੱਕ ਤੇ ਵੀ ਪਾਇਆ ਕੰਮ ਸੇ ਕੰਮ ਫਿਰ ਤੁਸੀਂ ਇੱਥੇ ਵੱਢਿਆ ਉਥੋਂ ਸਰਕਾਰੀ ਪ੍ਰਾਪਰਟੀ ਉਹ ਇੰਦਾ ਵੱਡਾ ਮੋਢਾ ਤੁਸੀਂ ਉਹਨੂੰ ਚੁੱਕ ਕੇ ਲੈ ਗਏ ਹੋ ਫਿਰ ਸਬੂਤ ਖੁਰਦ-ਬੁਰਦ ਕਰਦਾ ਹੈ ਆਪ ਵਕੀਲ ਹੈ ਦੱਸੇਗਾ ਤੁਸੀਂ ਉਹਦੇ ਉੱਤੇ ਕਾਲਾ ਪੇਂਟ ਪਾ ਲ ਦਿੱਤਾ ਉਹਦੇ ਉੱਤੇ ਐਸਿਡ ਸੁੱਟ ਦਿੱਤਾ ਇਹਦੇ ਉੱਤੇ ਸਬੂਤ ਤੁਸੀਂ ਉਹਦੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਹੋ ਸਾਰੀ ਦੀ ਕਾਰਵਾਈ ਕਰੋ ਆ ਸਾਹਮਣੇ ਕੈਮਰਾ ਘਮਾਓ ਦੋ ਇੰਸਟੀਚਿਊਨ ਨੇ ਮਤਲਬ ਐਜੂਕੇਸ਼ਨਲ ਉਹਨਾਂ ਦੇ ਅੱਗੇ ਵੀ ਰੁੱਖ ਲੱਗੇ ਨੇ ਬੱਚੇ ਆਉਂਦੇ ਨੇ ਜੋਨਾਂ ਦੇ ਵੀ ਘਰਾਵੋਤੀ ਹੈ ਨੇ ਜਿਹੜੇ ਵੱਡੇ ਉਹਨਾਂ ਦੇ ਔਰ ਮੈਂ ਇਹਨਾਂ ਲੋਕਾਂ ਨੂੰ ਵੀ ਕਹਿਣਾ ਕਿ ਯਾਰ ਐਡੇ ਭਲੇ ਮਾਨਸਨਾ ਬਣੋ ਆਪਣਾ ਜਮੀਰ ਜਗਾਉਣਾ ਪੈਣਾ ਤੁਹਾਡੇ ਲਾਗੇ ਕੋਈ ਜਗ ਕਨਾਉਣਾ ਕੰਮ ਹੁੰਦਾ ਕੋਈ ਦੀ ਘਟੜਾ ਹੁੰਦੀ ਹੈ ਤੇ ਤੁਹਾਨੂੰ ਡਟ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਪਹਿਲਾਂ ਉਥੇ ਖੁੱਲਾ ਸੀਗਾ ਮੇਰੇ ਖਿਆਲੋਂ ਉਹ ਬੰਦ ਹੋਇਆ ਤੇ ਆ ਦੂਜਾ ਇੱਥੇ ਖੁੱਲ ਗਿਆ ਮੈਂ ਕਿਸੇ ਦੇ ਵੀ ਹੱਕ 'ਚ ਨਹੀਂ ਹਾਂ ਪਰ ਤੁਸੀਂ ਰੁੱਖ ਕੋ ਵੱਡੇ ਯਾਰ ਮਤਲਬ ਰੁੱਖ ਲੋਕ ਪਿਆਰ ਕਰਦੇ ਨੇ ਬੱਚਿਆਂ ਨੂੰ ਪਾਲਦੇ ਨੇ ਰੁੱਖਾਂ ਨੂੰ ਲੋਕ ਪੁੱਤਾਂ ਵਾਂਗੂ ਤੇ ਤੁਸੀਂ ਆ ਇਹਦਾ ਹਸ਼ਰ ਕਰ ਦਿੱਤਾ ਵੀ ਇਹ ਬੋਰਡ ਦੀ ਲਾਜ ਹੀ ਰੱਖ ਲੈਂਦੇ ਯਾਰ ਜੋ ਉਸ ਤੋਂ ਪਹਿਲਾਂ ਬੋਰਡ ਹੀ ਪੁੱਟ ਦ ਵਿਦੇ ਤੇ ਤਾਂ ਲਿਖਿਆ ਇੱਕ ਰੁੱਖ ਸੌ ਸੁਖ ਗਵਰਨਰ ਦੌਰੇ ਤੇ ਸੀ ਜਦੋਂ ਵੱਡਿਆ ਅੰਮ੍ਰਿਤਸਰ ਦੇ ਵਿੱਚ ਠੀਕ ਹੈ ਅੱਜ ਮੇਰੇ ਖਾਲ ਮਨੀਸ਼ ਸੋਦੀਆ ਤੇ ਰਜੋਤ ਬੈਂਸ ਆਏ ਨੇ ਸੀਐਮ ਕੱਲ ਆ ਜਾਣਾ ਲਖ ਲਾਣ ਤੇ ਯਾਰ ਤੁਹਾਡੇ ਉੱਤੇ ਤੁਹਾਡੇ ਸ਼ਹਿਰ ਦੇ ਵਿੱਚ ਹੁੰਦਿਆ ਮਤਲਬ ਪੁਲਿਸ ਨੂੰ ਅਲਰਟ ਹੋਣਾ ਚਾਹੀਦਾ ਕਿ ਸ਼ਹਿਰ ਚ ਇਹੋ ਜਿਹੀ ਕੋਈ ਵਾਰਦਾਤ ਇਹੋ ਜਿਹਾ ਕੋਈ ਕ੍ਰਾਈਮ ਇਹ ਨਹੀਂ ਹੋਣਾ ਚਾਹੀਦਾ ਇੱਥੇ ਮੁੱਖ ਮੰਤਰੀ ਤੁਰੇ ਫਿਰਨ ਮੁੱਖ ਮੰਤਰੀਆਂ ਤੋਂ ਉੱਚੇ ਲੈਵਲ ਦੇ ਬੰਦੇ ਤੁਰੇ ਫਿਰਨ ਤੇ ਤੁਸੀਂ ਇੱਥੇ ਸ਼ਰਹ ਆਮ ਆ ਪੇੜਾਂ ਦੀ ਕਟਾਈ ਮਤਲਬ ਇਸ ਤਰੀਕੇ ਕੀਤੀ ਜਾਵੇ ਤੇ ਇਹਦਾ ਦੋਸ਼ੀ ਕੌਣ ਮੈਂ ਇਹੋ ਜੇ ਡਿਪਾਰਟਮੈਂਟ ਨੂੰ ਐਮਟੀਵੀ ਡਿਪਾਰਟਮੈਂਟ ਹੈ ਕਿਹੜਾ ਡਿਪਾਰਟਮੈਂਟ ਹੈ ਕਾਦੀਆਂ ਤਨਖਾਹਾਂ ਲੈਂਦੇ ਹੋ ਯਾਰ ਤੁਸੀਂ ਵਾਕਿਆ ਮੈਂ ਤੁਹਾਨੂੰ ਕੋਈ ਮਾੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ ਪਰ ਕਿਤੇ ਤੇ ਆਪਣਾ ਜਮੀਰ ਜਗਾਓ ਯਾਰ ਕਿਸੇ ਬਿਲਡਿੰਗ ਚ ਬਣਾ ਕੇ ਉਹਦੇ ਪੈਸੇ ਲੈ ਲੋ ਤੁਸੀਂ ਲੈਂਦੇ ਹੀ ਹੋ ਪਰ ਆਹ ਕੰਮ ਤਾਂ ਨਾ ਕਰਾਓ ਯਾਰ ਤੁਸੀਂ ਰੋਕ ਬਣਾਉਣੇ ਸ਼ੁਰੂ ਕਰ ਦਿੱਤੇ ਨੇ ਸੋ ਇਸ ਕਰਕੇ ਇੱਥੇ ਪ੍ਰੋਟੈਸਟ ਤੇ ਬੈਠੇ ਆ ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਉਹ ਕਹਿੰਦੇ ਰਿਹਾ ਕਿ ਇੱਥੇ ਐਸਐਚਓ ਡੀਐਸਪੀ ਆਉਗਾ ਨਹੀਂ ਇੱਥੇ 15 20 ਮਿੰਟ ਦੇ ਵਿੱਚ ਆਉਣਗੇ ਸਾਡਾ ਕੰਮ ਇੱਥੇ ਬਣਾ ਨਹੀਂ ਹੈਗਾ ਉਹਨਾਂ ਦੇ ਦਫ਼ਤਰ ਬਾਹਰ ਜਾ ਕੇ ਅੱਧੇ ਘੰਟੇ ਬਾਅਦ ਬਹਿ ਜਾਵਾਂਗੇ ਕਮਿਸ਼ਨਰ ਸਾਹਿਬ ਦੂਜੀ ਚੀਜ਼ ਦੇਖੋ ਜਦੋਂ ਕਰੋਨਾ ਸੀ ਨਾ ਸਾਰੀ ਦੁਨੀਆ ਹੀ ਡਰੀ ਸੀ ਵਦਿਆ ਜੀ ਪਰ ਇਹ ਮਤਲਬ ਸਮੇਤ ਮੇਰੇ ਬੜੀ ਦੁਨੀਆ ਔਰ ਅਸੀਂ ਆਉਣ ਵਾਲਾ ਆਪਣਾ ਪੁਹਿਕੀ ਭੁੱਲ ਜਾਂਦੇ ਆ ਅੱਜ ਮੈਂ ਵੀ ਬਾਹਰ ਹੀ ਖਾਂਦਾ ਪਿੰਦਾ ਮੈਂ ਮਤਲਬ ਜੋ ਵੀ ਆ ਲੋਕ ਅੱਜ ਰੁੱਖਾਂ ਦੀ ਕਦਰ ਕਰਨੇ ਉਦੋਂ ਕਹਿੰਦੇ ਸੀ ਨਾ ਵੀ ਅੰਮ੍ਰਿਤਸਰੋਂ ਪਹਾੜ ਦੇਸਨ ਲੱਗ ਪਏ ਸੀ ਡਲੋਜੀ ਜਲੰਧਰ ਤੋਂ ਮਤਲਬ ਸਾਰਾ ਕੁਝ ਕਿੱਡਾ ਵਾਤਾਵਰਨ ਸਾਫ਼ ਹੋ ਗਿਆ ਸੀ ਅੱਜ ਅਸੀਂ ਆਪ ਹੀ ਦੂਸ਼ਿਤ ਕਰ ਰਹੇ ਆ ਤੇ ਜੇ ਕੋ ਮਾਰਾ ਇਹਨਾਂ ਦਾ ਆਸਰਾ ਕੌਣ ਲੋਕ ਲੈਂਦੇ ਨੇ ਆ ਕਚਹਿਰੀ ਦੇ ਵਿੱਚ ਲੋਕ ਆਉਂਦੇ ਨੇ ਯਾਰ ਔਰ ਉਹ ਥੱਲੇ ਇੱਕ ਕਾਰੋਬਾਰ ਚੁੰਨੀ ਔਰ ਰੰਗਣ ਵਾਲਾ ਕੰਮ ਕਰਦਾ ਇੱਥੇ ਲੋਕ ਥੱਲੇ ਆ ਕੇ ਖਲੋਂਦੇ ਨੇ ਯਾਰ ਤੇ ਤੁਸੀਂ ਇਹਨਾਂ ਰੁੱਖਾਂ ਨੂੰ ਜੇ ਵੱਢ ਕੇ ਆਪਦੇ ਕਾਰੋਬਾਰ ਚਲਾਓਗੇ ਤੇ ਇਸ ਸ਼ਹਿਰ ਦੇ ਵਿੱਚ ਇੰਨੀ ਗੁੰਡਾਗਰਦੀ ਤੇ ਐਡਾ ਜੰਗਲ ਰਾਜ ਨਹੀਂ ਚੱਲਣ ਦਿੱਤਾ ਜਾਊਗਾ ਕਾਰਪੋਰੇਸ਼ਨ ਆਫੀਸਰ ਦਾ ਕੰਮ ਤੇ ਹਟ ਗਿਆ ਉਹਨਾਂ ਨੂੰ ਤੇ ਲਾਹਨਤ ਹੈ ਵੀ ਉਹ ਦੁਕਾਨਾਂ ਦੇ ਉੱਤੇ ਧਿਆਨ ਦੇਣ ਆਹ ਕੰਮ ਤੇ ਹੁਣ ਮੈਂ ਪੁਲਿਸ ਕਮਿਸ਼ਨਰ ਨੂੰ ਤੇ ਡੀਸੀ ਸਾਹਿਬ ਨੂੰ ਮੈਸੇਜ ਤੇ ਉਹਨਾਂ ਨੂੰ ਮੈਂ ਸਾਰੀਆਂ ਫੋਟੋਸ ਪਾ ਕੇ ਭੇਜ ਚੁੱਕਾ ਕਿ ਜਿਸ ਬੰਦੇ ਨੇ ਵੀ ਇਹ ਰੁੱਖ ਵਢਾਇਆ ਇਹ ਨਹੀਂ ਕਿ ਵੱਢਣ ਵਾਲੇ ਉੱਤੇ 500 ਰੁਪਏ ਦਿਹਾੜ ਜਿਹਦੇ ਕੋ ਨਿੱਜੀ ਮਫਾਦ ਨੇ ਉਹਦੇ ਉੱਤੇ ਰੁਕ ਰੋਖ ਵੱਢਣ ਦਾ ਪਰਚਾ ਦੂਜੀ ਚੀਜ਼ ਇੱਥੋਂ ਰੁਕ ਜਿਹੜਾ ਲੱਗੇ ਨੇ ਚੋਰੀ ਦਾ ਪਰਚਾ ਤੀਜਾ ਇਹਦੇ ਉੱਤੇ ਜਿਹੜਾ ਪੇਂਟ ਲਿਆ ਗਿਆ ਜਿਹੜੇ ਉਹਦੇ ਉੱਤੇ ਤਿਆਬ ਸੁੱਟਿਆ ਗਿਆ ਸਬੂਤ ਮਢਾਉਣ ਦਾ ਜਿਹੜਾ ਪਰਚਾ ਉਹ ਵਕੀਲ ਬੈਠੇ ਨੇ ਤੁਹਾਨੂੰ ਆਪ ਦੱਸ ਦਿੰਦੇ ਨੇ ਉਹ ਸਾਰਾ ਕੇਸ ਇਹਦੇ ਉੱਤੇ ਰਜਿਸਟਰਡ ਕੀਤਾ ਜਾਵੇ ਇਹਨਾਂ ਲੋਕਾਂ ਦੇ ਪਰ ਜਿਹੜੀ ਇਹਦੀ ਸਜਾਵ ਹੈ ਪਰਚਾ ਦਰਜ ਉਹ ਹੋਣਾ ਚਾਹੀਦਾ ਅਸੀਂ ਇੱਥੋਂ ਤਾਂ ਹੀ ਉਠਾਂਗੇ ਇਹ ਕਾਰਵਾਈ ਹੋਏਗੀ ਬਿਨਾ ਪਰਮਿਸ਼ਨ ਤੋਂ ਤੁਸੀਂ ਆਪਣੀ ਨਿੱਜੀ ਜਗ੍ਹਾ 'ਤੇ ਵੀ ਰੁਕ ਵੜ ਸਕਦੇ ਇਹ ਤੇ ਫਿਰ ਸਰਕਾਰੀ ਰੋਕਾ ਜਿਹਨੂੰ ਵੜਿਆ ਗਿਆ ਇੰਨੀ ਮਿਹਨਤ ਕਰਦੇ ਆਂ ਪੈਸੇ ਵੀ ਕਮਦੇ ਆਂ ਤੇ ਲੋਕੀਂ ਵਿੱਚੋਂ ਰੁਕ ਇਕੱਠੀ ਜਾਂਦੇ ਸੰਤ ਬੜਾ ਸੋਥ ਸੇ ਇਸ ਗੱਲ ਦਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹਨੇ ਵੀ ਵੜਿਆ ਹੈ ਉਹਨੂੰ ਐਡੀ ਸਜ਼ਾ ਜੋ ਬੰਦ